ਲਓ, ਸਵੇਰ ਦਾ ਟਾਈਮ। ਹਾਂਜੀ, ਆ ਜਾਓ, ਆ ਜਾਓ। ਮੀਟਰ ਦਾ ਬਕਸਾ ਜਿਹਾ ਬਣਾਉਣ ਲੱਗਾ ਸੀ, ਮੈਂ ਕਿਹਾ ਚੱਲ ਇੱਥੇ ਪੱਲੇ ਲਾ ਦਿੰਦੇ ਆਂ, ਚਲੋ ਵਧੀਆ ਤਰੀਕੇ ਨਾਲ ਨਾ ਥੋੜ੍ਹਾ ਸੋਹਣਾ ਜਿਹਾ ਲੱਗੂਗਾ। ਆਹ ਸ਼ੀਸ਼ਾ ਵੀ ਕਟਿੰਗ ਕੁਟਿੰਗ ਕਰਕੇ ਬਾਹਰ ਸੁੱਟ ਦੇਣਾ। ਗੰਦ ਜਿਹਾ ਬੜਾ ਪਿਆ, ਮੈਂ ਕਲੀਨ ਕਰ ਦਿੰਦੇ ਇੱਥੋਂ ਤੇ ਨਾਲੇ ਇਹਨੂੰ ਲਾ ਦਿੰਦੇ ਆਂ। ਦੋ ਪੱਲੇ ਲਾ ਦੇਣੇ ਮੇਰੇ, ਇੱਕ ਲਾਉਂਦੇ ਜਾਂ ਦੋ ਲਾਉਂਦੇ, ਜਿੱਦਾਂ ਦੀ ਸੈਟਿੰਗ ਲੱਕੜ ਉੱਤੇ ਪਈ ਥੋੜ੍ਹੀ ਬਹੁਤ, ਜਿੱਦਾਂ ਦੀ ਸੈਟਿੰਗ ਪਏਗੀ ਉਸ ਹਿਸਾਬ ਨਾਲ ਆਪਾਂ ਕਰ ਦੇਣਾ ਇਹਦਾ ਕੰਮ ਕੰਪਲੀਟ। ਚਲੋ ਚੱਲੀਏ ਫਿਰ ਉੱਪਰ। ਆਹ ਸ਼ੀਸ਼ੇ ਵੀ ਖਰਾਬ ਹੋਏ, ਇਹਨੂੰ ਕੱਟ ਕੇ ਸਿੱਧੇ ਕਰ ਦੇਣੇ ਆ। ਟੁੱਟ ਗਿਆ ਨਾ ਸ਼ੀਸ਼ਾ।
ਫਤਿਹ ਅੱਜ ਚੰਗੀ ਸ਼ੈਤਾਨੀ ਕਰਨ ਡਿਆ ਅੱਜ।
ਉਹ ਵੀ ਕਰਦਾ ਉਹਨੂੰ ਗੱਲ।
ਤੇ ਇੱਧਰ ਇਹ ਲੱਗੇ ਆ ਮੀਟਰ, ਜਿੱਥੇ ਲੱਗਾ ਹੁੰਦਾ ਹੈ ਮੀਟਰ, ਇਹ ਮੋਟਰ ਦਾ ਉਹ ਸੁੱਚ ਜਿਹਾ, ਤੇ ਉਹਦਾ ਉਹ ਕਵਰ ਕਰਨ ਵਾਸਤੇ ਦਰਵਾਜ਼ਾ ਜਿਹਾ ਬਣਾਉਣ ਲੱਗੇ ਆ।
ਇੱਟਾਂ ਜਿਹੜਾ ਲਾ ਦਿੰਦੇ, ਮੈਂ ਕਿਹਾ ਚੱਲ ਲੱਕੜੀ ਦੀ ਪਈ ਸੀ ਕੋਠੇ ਤੇ ਰੁਲਦੀ ਫਿਰਦੀ।
ਕਹਿੰਦੇ ਇੱਦਾਂ ਬੈਠੇ ਹੈਗੇ ਫਰੀ, ਤੇ ਕਹਿੰਦੇ ਚਲੋ ਕੰਮ ਕਰ ਲੈਂਦੇ ਆ ਘਰ ਦਾ ਹੀ, ਕੁਝ ਨਿਬੜੇ ਵੀ। ਹੁਣ ਕੀ ਹੋਇਆ? ਹੁਣ ਮੰਜੀ ਆ ਗਈ, ਮੰਜੀ ਪਰੇ ਕਰ ਦਈਏ। ਅੱਗੇ ਇੱਟ ਆ ਗਈ ਤੇ ਅੱਗੇ ਇੱਟ ਪਰੇ ਕੀਤੀ, ਮੈਂ ਰੋਣ ਲੱਗ ਪੈਂਦਾ। ਹੁਣ ਕੀ ਕਰਾਂ ਮੰਜੀ? ਕੈਪ ਕਿੱਥੇ? ਫਤਿਹ, ਫਤਿਹ, ਕੈਪ ਕਿੱਥੇ ਈ ਓ? ਚਲ ਗਿਆ ਈ ਓ। ਉਹ ਪੂਰੀ ਐ ਰੋਲਣ ਡਿਆ ਥੱਲੇ। ਓਏ, ਕੱਢ ਕੇ ਚੁੰਬਰ ਦਿੱਤਾ ਕੈਪ ਦਾ। ਫਤਿਹ, ਆਜੋ ਆਜੋ। ਹਾਏ, ਹੁਣ ਅੱਗੇ, ਹੁਣ ਪਿੱਛੇ ਗਮਲਾ ਆ ਗਿਆ, ਇਹ ਵੀ ਲੱਗਦਾ ਚੁੱਕਣਾ ਪੈਣਾ।
ਬੰਦਾ ਬਣਨਾ ਕਿ ਨਹੀਂ ਤੇ ਛਿੱਤਰ ਖਾਣੇ ਉਹਨੇ ਕੁੜੀ ਹੋਵੇ।
ਤੇ ਇੱਧਰ ਇਹ ਕਰਨ ਡੇ ਕੰਮ ਲੱਕੜ ਦਾ। ਅੱਜ ਠੀਕ ਨਹੀਂ ਥੋੜੀ ਸਿਹਤ ਇਹਨਾਂ ਦੀ, ਬੀਪੀ ਬਹੁਤ ਵਧਿਆ ਸੀਗਾ, ਬੀਪੀ ਹੁਣੇ ਹੀ ਵਧਣ ਡੈ ਪਿਆ ਹੱਲੇ, ਬੀਪੀ ਹੁਣੇ ਵੱਧਦਾ ਇਹਨਾਂ ਦਾ ਬਹੁਤ ਜ਼ਿਆਦਾ, ਫਿਰ ਸਿਰ ਦਰਦ ਹੁੰਦੀ ਹੈ।
ਫਤਿਹ ਆ ਜਾ ਪੁੱਤ, ਆ ਜਾ, ਆ ਜਾ ਓਏ ਫਤਿਹ। ਆ ਇੱਧਰ ਆ।
ਓਏ, ਕੀ ਖਾਣ ਡਿਆ?
ਮਿੱਟੀ ਫੜ, ਮਿੱਟੀ ਖਾ ਲਈ ਉਹਨੇ। ਢੇਲੇ ਫੜ ਉਹਨੂੰ, ਉਹ ਕਰਦੇ ਉਹ ਉੱਪਰ ਰੱਖ ਦੇ ਜਾਂ ਇੱਕ ਸਾਈਡ ਤੇ ਰੱਖ ਦੇ ਥੱਲੇ ਆ।
ਕੀ ਹੋਇਆ ਵਾ?
ਲੈ ਗਿਆ ਇਹਨਾਂ ਪੈਪ ਦੇ ਲਾਗੋਂ ਦੀ, ਆਪਣੇ ਵੱਲੋਂ ਗੱਡੀ ਘੁਮਾਉਣ ਡਿਆ ਵਾ। ਉਧਰ ਵੇਖੋ।
ਇਹ ਗੱਲ ਕਰ, ਇਹਨੇ ਪੈਰ ਤੋੜ ਦੇਣਾ, ਵੇਖੀ।
ਹੈਂ?
ਪੈਰ ਤੋੜ ਦੇਣਾ ਇਹਨੇ।
ਫੇਰ ਵੇਖੀ, ਉੱਥੇ ਵੇਖੀ ਫਸ ਜਾਣਾ ਜਾ ਕੇ। ਹਾਏ ਹਾਏ, ਉਹਦੇ ਲਾਗੋਂ ਦੀ ਲੰਘਾ ਲੈਂਦਾ ਜੇ ਉਸੇ ਵੇਲੇ। ਫਤਿਹ ਮਗਰ ਮਗਰ, ਫਤਿਹ ਮਗਰ ਮਗਰ।
ਫਤਿਹ ਜੀ, ਕੀ ਕਰਨ ਡੇ ਜੇ? ਫਤਿਹ, ਕੀ ਕਰਨ ਡਿਆ? ਇਹ ਕੀ ਹੈ? ਸਬਜ਼ੀ ਬਣਾਉਣ ਡਿਆ ਫਤਿਹ? ਸਬਜ਼ੀ, ਫਤਿਹ ਸਬਜ਼ੀ ਬਣਾਉਣ ਡਿਆ। ਸਬਜ਼ੀ ਕੀ ਲੱਗੇ ਬਣਾਉਣ? ਮਟਰ।
ਇਹ ਤੇ ਆ ਲਾਗੇ ਬਸ ਖਲਾਰਾ ਪਾਉਣ ਡਿਆ ਹੈਗੇ।
ਮੈਂ ਤੁਹਾਨੂੰ ਬਣਾ ਕੇ ਖਵਾਉਣਾ ਕੁਛ, ਤੁਸੀਂ ਤੁਸੀਂ ਸਬਜ਼ੀ ਬਣਾਓ।
ਮਸ਼ਰੂਮ ਖਲਾਰੀ ਜਾਂਦਾ ਵਾ।
ਬਰਗਰ ਖਾਣਾ? ਬਰਗਰ ਬਣਾ ਕੇ ਦੇਵਾਂ? ਲੈ, ਬਰਗਰ ਬਣਾ ਕੇ ਦੇਣਾ ਵਧੀਆ ਫਸਟ ਕਲਾਸ।
ਬਰਗਰ ਦੀ ਵਧੀਆ ਫਸਟ ਕਲਾਸ ਬਣਾਉਣਾ ਤੇ ਐਵੇਂ ਖਰਾਬ ਨਹੀਂ ਕਰਨਾ।
ਮੈਂ ਬਣਾਉਣਾ ਯਾਰ, ਮੈਂ ਨਾ ਉੱਪਰ ਦਾ ਕੰਮ ਰਹਿ ਗਿਆ ਫਿਲਹਾਲ, ਕੱਲ ਕਰਾਂਗੇ ਫਾਈਨਲ। ਉਹ ਫਾਈਨਲ ਕਰਾਂਗੇ ਕੱਲ। ਤੇ ਦਰਵਾਜ਼ੇ ਦਰੂਜ਼ੇ ਨੂੰ ਲਾਉਣ ਵਾਲੇ ਰਹਿ ਗਏ। ਇੱਧਰ ਮੇਰਾ ਭਾਊ ਜਿਹੜਾ ਨਾ, ਆਉਂਦਿਆਂ ਸਾਰੇ ਖੁੰਬਾਂ ਖੰਬਾਂ ਸਭ ਖਿਲਾਰਤੀਆਂ ਮੇਰੇ ਪੁੱਤ ਨੇ।
ਖਲਾਰਨ ਡਿਆ, ਰੋਣ ਡਿਆ ਕਿ ਮੈਂ ਕੀ ਕਰਨਾ। ਹਵੇ ਸਾਥ ਆ ਹੇਠਾਂ ਮੈਂ ਬਿਠਾਇਆ, ਮੈਂ ਕਿਹਾ ਖੇਡਦਾ ਤੂੰ।
ਪਾਣੀ ਬਸ 5 ਮਿੰਟ ਚ ਬਰਗਰ ਤਿਆਰ, ਬਸ 5 ਮਿੰਟ ਚ। ਹੈਂ, ਲੈ ਵੀ ਮੈਂ ਲੱਗਾ ਤੇ ਕੱਟ ਵੱਢ ਕਰਨ।
5 ਮਿੰਟ ਚ ਬਰਗਰ।
ਆਹ ਬੰਦ ਲਿਆਂਦੇ ਆ ਵਾ, ਲੱਗੇ ਰੈਡੀ ਕਰਨ ਫਿਰ। ਇੱਧਰ ਖੁੰਬਾਂ ਵੀ ਕੱਟਤੀਆਂ, ਪਰ ਖੁੰਬਾਂ ਚ ਪਾਉਣੀਆਂ ਨਹੀਂ ਗੀਆਂ।
ਆਲੂ ਜਿਹੜੇ ਆਪਣੇ ਉਬਲ ਗਏ, ਵਿੱਚ ਮਿਰਚ ਕੱਟੀ, ਪਿਆਜ਼, ਤੇ ਇੱਧਰ ਵੀ ਪਿਆਜ਼ ਤੇ ਖੀਰਾ। ਟਮਾਟਰ ਨਹੀਂ ਪਾਉਣਾ ਵਿੱਚ? ਟਮਾਟਰ ਵੀ ਪੈਂਦਾ ਹੈ।
ਪਾ ਦਾਂਗੇ। ਖਾਣ ਵਾਲੇ ਬਣੋ ਤੁਸੀਂ ਬਸ।
ਤੇ 10 ਮਿੰਟ 'ਚ ਬਰਗਰ ਤਿਆਰ ਫਤਿਹ, 10 ਮਿੰਟ 'ਚ ਪੁੱਤ ਬਰਗਰ ਤਿਆਰ।
10 ਮਿੰਟ ਚ ਬਰਗਰ ਤਿਆਰ, 10 ਮਿੰਟ।
ਤੇ ਆ ਮਸ਼ਰੂਮ, ਮਟਰ, ਮਟਰ ਕੱਢੇ ਤੇ ਮਸ਼ਰੂਮ ਕੱਟੇ ਆ, ਤੇ ਇਹ ਸਬਜ਼ੀ ਬਣਾਉਣੀ ਇਹਨਾਂ ਦੀ। ਤੇ ਆ ਮਟੀਰੀਅਲ ਤਿਆਰ ਕਰ ਲਿਆ ਵਾ ਪਿਆਜ਼, ਅਦਰਕ, ਲਸਣ।
ਤੇ ਤੁਹਾਡੇ ਸਬਜ਼ੀ ਬਣਾ ਦਿੰਦਾ, ਮੈਂ ਬਰਗਰ ਤਿਆਰ ਕਰ ਦਿੰਦੇ ਆ। ਇੱਧਰ ਸਾਡਾ ਸਾਹਿਬ ਬਹਾਦਰ ਸਾਹਿਬ ਜੀ ਕੀ ਕਰਨ ਡੇ ਨੇ, ਇੱਧਰ ਸਭ ਖਿਲਾਰਤਾ। ਤੇ ਇੱਧਰ ਮੈਂ ਮਟੀਰੀਅਲ ਕਰ ਲਿਆ ਤੇ ਦੋ ਟਿੱਕੀਆਂ ਕਰ ਲਈਆਂ ਰੈਡੀ। ਇੱਧਰ ਪਾਣੀ ਰੱਖ, ਪਾਣੀ ਕਹਿਣ ਡਿਆ ਵਾਂ, ਆਹ ਘਿਓ ਰੱਖ, ਤੇਲ ਪਾਤਾ ਥੋੜ੍ਹਾ ਜਿਹਾ ਵਿੱਚ, ਤੇ ਇੱਥੇ ਆਪਾਂ ਲੱਗੇ ਟਿੱਕੀ ਬਣਾਵਾਂਗੇ ਵਧੀਆ ਤਰੀਕੇ ਨਾਲ, ਫਸਟ ਕਲਾਸ।
ਇੱਧਰ ਫਸਟ ਕਲਾਸ ਸਬਜ਼ੀ ਬਣੂਗੀ। ਫਸਟ ਕਲਾਸ ਸਬਜ਼ੀ।
ਤੁਹਾਡੇ ਸਬਜ਼ੀ ਕਰਨ ਤੋਂ ਪਹਿਲਾਂ ਪਹਿਲਾਂ ਆਹ ਕੰਮ ਕਰ ਦੇਣਾ ਮੈਂ ਮਿੰਟੋ ਮਿੰਟੀ। ਟਿੱਕੀ ਲਾਤੀ ਇੱਕ ਆਪਾਂ ਬਣਾ ਕੇ, ਬੜੀ ਮੁਸ਼ਕਲ ਤਰੀਕੇ ਨਾਲ ਬਣਾਈ ਮੈਂ। ਤੇ ਚੌੜੀ ਕਰ ਲੈਂਦੇ ਹਾਂ ਬਸ। ਲੈ ਟਿੱਕੀ ਹੁਣ ਆਪਣੀ ਰੜਦੀਆਂ ਹੋਈਆਂ ਵਧੀਆ ਤਰੀਕੇ ਨਾਲ, ਇਹਨਾਂ ਰੜ ਕੇ ਬਣ ਜਾਣੀਆਂ ਵਧੀਆ ਫਸਟ ਕਲਾਸ। ਛੋਟੇ ਬੰਨ ਥੋੜ੍ਹੇ ਛੋਟੇ ਆ ਗਏ ਸਾਡੇ ਕੋਲ।
ਛੋਟੇ ਆ ਗਏ, ਚਲੋ ਕੋਈ ਨਹੀਂ। ਤੇ ਇੱਧਰ ਆਪਣੇ ਟਿੱਕੀਆਂ ਬਣ ਚੁੱਕੀਆਂ ਆ।
ਆਹ ਮਸਾਲਾ ਕੱਟਤਾ ਜਿਹੜਾ ਵਿੱਚ ਪਾਉਣਾ ਸੀ।
ਖੀਰੇ, ਪਿਆਜ਼, ਟਮਾਟਰ। ਤੇ ਇਹ ਇੱਕ ਬਰਗਰ ਦੂਸਰਾ ਹੁੰਦਾ ਨਾ, ਮਿਉਣੀ ਪਾਉਂਦੇ ਵਿੱਚ ਤੇ ਚੀਜ਼ ਵਗੈਰਾ ਪਾਉਂਦੇ, ਨਿਊਡਲ ਹਨਾ।
ਹੁਣ ਬਰਗਰਾਂ ਦਾ ਕੰਮ ਆਪਾਂ ਖੋਲ੍ਹਣ ਡੇ ਬਸ ਛੇਤੀ, ਬਸ ਤੁਸੀਂ ਸਪੋਰਟ ਕਰਿਓ ਫੁੱਲ ਬਟਾ ਫੁੱਲ
ਖਾਣ ਪੀਣ ਵਾਲਾ ਕੋਈ ਕੰਮ ਖੋਲਣਾ ਤੇ ਨਾ ਕਰਨਾ।
ਸਪੋਰਟ ਕਰਿਓ ਬਸ। ਆਪਾਂ ਖਾਣੇ ਆ, ਤੁਹਾਨੂੰ ਬਰਗਰ ਖਵਾਵਾਂਗੇ ਵਧੀਆ ਵਧੀਆ ਜ਼ਬਰਦਸਤ ਵੈਜ ਬਰਗਰ ਖਾਣ ਵਾਸਤੇ। ਬਸ ਛੇਤੀ ਤੁਹਾਨੂੰ ਓਪਨਿੰਗ ਦੱਸਾਂ ਕਦੋਂ ਸਾਡੀ ਓਪਨਿੰਗ। ਚੱਲ ਬਰਗਰ ਲੱਗਿਆ ਬਣਾਉਣਾ ਆਪਾਂ ਘੈਂਟ। ਆ ਫਰੂਟ ਜੈਮ, ਪਹਿਲਾਂ ਫਰੂਟ ਜੈਮ ਪਾਵਾਂਗੇ ਇਹਦੇ ਉੱਤੇ। ਵਧੀਆ ਬਣ ਡਿਆ ਬਰਗਰ, ਵਧੀਆ ਫਸਟ ਕਲਾਸ।
ਜੈਮ ਲਗਾ ਦਿੱਤੀ ਹੈ। ਇੱਧਰ ਮੈਂ ਤੜਕਾ ਭੁੰਨਦੀ ਪਈ ਹਾਂ। ਮੈਂ ਕਿਹਾ ਸਬਜ਼ੀ ਵੀ ਜਲਦੀ ਜਲਦੀ ਬਣਾ ਲਈਏ। ਤੇ ਇੱਧਰ ਫਤਿਹ ਨੇ ਆਪਣਾ ਹੀ ਖਲਾਰਾ ਪਾਇਆ ਵਾ। ਪਹਿਲਾਂ ਰੋਣ ਰੋਣ ਡਿਆ ਸੀਗਾ ਤੇ ਮੁੜ ਕੇ ਇਹਨੂੰ ਚਮਚੇ ਜਿਹੇ ਦਿੱਤੇ, ਆਰੇ ਲਾਇਆ, ਹੁਣ ਬੈਠਾ ਹੈ। ਫਤਿਹ, ਹਨਾ ਕੀ ਕਰਨ ਦੇ? ਮੇਰਾ ਪੁੱਤ ਕੀ ਕਰਦਾ ਸੋਹਣਾ।
ਲੈ ਵੀ ਆਹ ਬਰਗਰ ਆਪਾਂ ਕਰਤਾ ਤਿਆਰ। ਬਰਗਰ ਤਿਆਰ ਆਪਣਾ, ਹੁਣ ਮਲਾਈ ਪਾ ਤੀ ਉੱਤੋਂ ਲਾ ਕੇ ਆਪਾਂ ਦੁੱਧ ਤੋਂ, ਘਰ ਵਾਲੇ ਦੁੱਧ ਦੀ ਮਲਾਈ ਵਧੀਆ ਫਸਟ ਕਲਾਸ। ਤੇ ਆਹ ਇੱਥੇ ਰੱਖਤੀ ਟਿੱਕੀ। ਕਾਹਦਾ ਰੋਣਾ ਆਉਣ ਡਿਆ ਤੈਨੂੰ? ਉੱਪਰ ਰੱਖ ਦੇਣੇ ਖੀਰੇ ਫਿਰ ਦੁਬਾਰਾ ਤੋਂ। ਥੋੜ੍ਹੀ ਜਿਹੀ ਪਾ ਦਾਂਗੇ ਬਸ ਸੌਸ, ਥੋੜ੍ਹੀ ਮਲਾਈ ਪਾ ਦਾਂਗੇ, ਉੱਤੋਂ ਲਾ ਦਾਂਗੇ ਢੱਕਣ। ਲਓ ਜੀ,
ਲਓ ਜੀ।
ਬਹੁਤ ਟੇਸਟ ਬਣਿਆ, ਬਹੁਤ ਵਧੀਆ। ਫਤਿਹ ਵੀ ਖਾਣ ਡਿਆ।
ਮਜ਼ੇ ਬਣੇ ਪੁੱਤ। ਚਲੋ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਮਾਰਨਿੰਗ ਟਾਈਮ। ਬਾਬਾ ਆਏ ਗੁਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਧਰ ਸਾਹਿਬ ਜੀ ਸਾਡੇ। ਹਾਂਜੀ ਭਾਜੀ। ਹੈਂ, ਰੋਟੀ ਪਾਣੀ ਖਾ ਲਿਆ? ਸੋਈਆਂ ਕਰ ਲਓ ਹੁਣ। ਇਦਾਂ ਕਰਦਾ ਮਸਕਰੀਆਂ। ਹੈਂ? ਮਸਕਰੀਆਂ ਇਦਾਂ ਕਰਦਾ ਕਿਆ ਮੈਂ।